ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਜਿਸ ਤੂੰ ਆਵੈ ਚਿਤ ਤਿਸ ਕੇ ਕਾੜਿਆ। ਜਿਸ ਤੂੰ ਆਵੈ ਚਿਤ ਤਿਸ ਕੇ ਕਾੜਿਆ। ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਜ਼ਰੂਰ ਸਾਂਭ ਕੇ ਰੱਖਣੇ ਆ, ਉਸ ਤੋਂ ਬਗੈਰ ਤੁਹਾਡਾ ਵਿੱਚ ਐਂਟਰੀ 'ਚ ਨਾ ਹੀ ਨਹੀਂ ਰਹਿਣਾ ਫਿਰ। ਟੋਕਨ ਆਪਣੇ ਆਪਣੇ ਸਾਂਭ ਕੇ ਰੱਖਣੇ ਭਾਈ।
ਇੱਥੇ ਦੋ ਲਾਉਣੀਆਂ। ਤੁਸੀਂ ਕਿਹੜਾ ਪਤਾ ਲਿਆ?
ਗੁਰਦੁਆਰਾ ਦਾ ਤੁਹਾਨੂੰ ਗੁਰਦੁਆਰੇ ਦਾ ਰਾਹ ਭੁੱਲਿਆ ਤੁਹਾਨੂੰ?
ਨਹੀਂ, ਤੁਹਾਨੂੰ ਮੈਨੂੰ ਨਹੀਂ ਰਾਹ ਬੋਲਿਆ।
ਹਾਂ।
ਜਦੋਂ ਮੇਰਾ ਭੋਗ ਪੈਣਾ ਸੀ ਫੇਰ ਤੁਹਾਨੂੰ ਚੇਤਾ ਇਹਨੇ ਵੀ ਹੈਗਾ ਸੀ ਬੰਦਾ।
ਮਨਮਿੰਦਰ ਸਿੰਘ। ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਅਪਾਰ ਰਹਿਮਤ ਕਰਕੇ ਜੋ ਪਿੰਡ ਗਾਂਧਰਾ, ਨਕੋਦਰ, ਜਲੰਧਰ ਜ਼ਿਲ੍ਹਾ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਮਿਹਰ ਦਾ ਸਦਕਾ ਇੱਥੇ ਜੋ ਪਿੰਡ ਦੇ ਵਿੱਚ ਬੇਅੰਤ ਸੇਵਾਵਾਂ ਆਪ ਗੁਰੂ ਸਾਹਿਬ ਲੈ ਰਹੇ ਨੇ, ਜਿਸ ਦੇ ਵਿੱਚ ਹੀ ਨਾਲ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਗੁਰੂ ਕਲਗੀਧਰ ਵਿਦਿਆਲਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ ਲਗਭਗ ਚਾਲੀ ਕੁ ਪੰਤਾਲੀ ਵਿਦਿਆਰਥੀ ਇੱਥੇ ਰੋਜ਼ਾਨਾ ਸੰਥਿਆ, ਗੁਰਬਾਣੀ ਕੀਰਤਨ, ਤਬਲਾ, ਗੱਤਕਾ, ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਇਹ ਸੇਵਾਵਾਂ ਚੱਲ ਰਹੀਆਂ ਹਨ। ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਧੰਨਵਾਦ ਹੈ। ਤੇ ਅੱਜ ਦੇ ਉਹ ਦਿਨ ਹੈ, ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ। ਦੂਰ ਦੁਰਾਡਿਓਂ ਬੇਅੰਤ ਸਾਡੀ ਉਮੀਦ ਤੋਂ ਵੀ ਵਧੀਕ ਪਟਿਆਲੇ ਤੋਂ ਪੰਦਰਾਂ ਸੋਲਾਂ ਜਾਣੇ ਆ, ਹੁਣੀ ਦਸ ਤੋਂ ਬਾਰਾਂ ਜਾਣੇ ਇੱਕ ਵਿਦਿਆਲੇ ਤੋਂ, ਲੁਧਿਆਣੇ ਤੋਂ ਵਿਦਿਆਰਥੀ ਜਨ ਪਹੁੰਚੇ ਨੇ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਸੰਗਰੂਰ ਤੋਂ ਹਜੇ ਵੀ ਫੋਨ ਲਗਭਗ ਸਾਡੇ ਕੋਲ ਸੱਤਰ ਬਹੱਤਰ ਐਂਟਰੀਆਂ ਹੋ ਚੁੱਕੀਆਂ ਆ। ਹਜੇ ਵੀ ਫੋਨ ਆ ਰਿਹਾ ਵੀ ਸਾਨੂੰ ਥੋੜ੍ਹਾ ਸਮਾਂ ਵੇਟ ਕਰ ਲਓ। ਤੋ ਇਸ ਦੇ ਮੁਤਾਬਕ ਲਗਭਗ ਸੌ ਕੁ ਦੇ ਕਰੀਬ ਇਹ ਸਾਰੇ ਵਿਦਿਆਰਥੀ ਜਨ ਇੱਥੇ ਦਸਤਾਰ ਮੁਕਾਬਲੇ, ਜਿਸ ਦੇ ਵਿੱਚ ਨੋਕਦਾਰ ਜੋ ਦਸਤਾਰ ਆਮ ਵਿਦਿਆਰਥੀ ਸਜਾਉਂਦੇ ਆ, ਉਹਦੇ ਵੱਖਰੇ ਭਾਗ ਲਏ ਜਾਣਗੇ। ਇਕਵੰਜਾ ਸੌ, ਇਕਤਾਲੀ ਸੌ, ਇਕੱਤੀ ਸੌ ਇਹ ਪਹਿਲੇ, ਦੂਜੇ ਅਤੇ ਤੀਜੇ ਇਨਾਮ ਹੋਣਗੇ। ਇਸੇ ਤਰ੍ਹਾਂ ਹੀ ਛੋਟੇ ਅਤੇ ਵੱਡੇ ਬੱਚਿਆਂ ਦੇ ਵੱਖਰੇ, ਜੋ ਦਮਾਲੇ ਅਤੇ ਗੋਲ ਦਸਤਾਰਾਂ ਦੇ ਵੱਖਰੇ। ਇਹ ਸਾਰੇ ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਅੱਜ ਕੇਵਲ ਤੇ ਕੇਵਲ ਸਾਡਾ ਮਕਸਦ ਹੈ, ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵੀ ਆਪ ਦਸਤਾਰਾਂ ਦੇ ਮੁਕਾਬਲੇ ਕਰਵਾਉਂਦੇ ਰਹੇ। ਜਿਹੜਾ ਸਿੰਘ ਵਧੀਆ ਦਸਤਾਰ ਸਜਾਉਂਦਾ ਸੀ, ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਵੀ ਬੇਅੰਤ ਇਨਾਮ ਦਿੰਦੇ ਰਹੇ। ਇਸ ਕਰਕੇ ਅਸੀਂ ਗੁਰੂ ਦੀ ਖੁਸ਼ੀ ਲੈਣ ਵਾਸਤੇ ਹੀ ਕੇਵਲ ਤੇ ਕੇਵਲ ਇਕੱਤਰ ਹੋ ਕਰਕੇ ਸਾਰੇ ਨਗਰ ਨਿਵਾਸੀ, ਵਿਦੇਸ਼ਾਂ ਤੋਂ ਆਏ ਹੋਏ ਸਾਰੇ ਸਾਡੇ ਵੀਰ ਇਕੱਤਰ ਹੋ ਕਰਕੇ ਮਹਾਰਾਜ ਦੀ ਕਿਰਪਾ ਦੀ ਖੁਸ਼ੀ ਲੈਣ ਦੀ ਯਤਨ ਕਰ ਰਹੇ ਨੇ। ਸਾਡੇ ਵੀਰ ਸਰਦਾਰ ਮਨਮਿੰਦਰ ਸਿੰਘ ਜੀ, ਜੋ ਕਿ ਵਿਦਿਆਲਿਆ ਦੇ ਵਿੱਚ ਵਿਸ਼ੇਸ਼ ਯੋਗਦਾਨ ਇਹਨਾਂ ਦਾ ਹਮੇਸ਼ਾ ਹੀ ਰਹਿੰਦਾ ਹੈ, ਹਰ ਵਕਤ ਹੀ ਖੁੱਲ੍ਹੀ ਮਾਇਆ, ਕਿਉਂਕਿ ਜਿੰਨੇ ਵੀ ਕਾਰਜ ਨੇ ਮਾਇਆ ਵੀ ਜ਼ਰੂਰਤ ਚਾਹੀਦੀ ਹੈ, ਸਤਿਗੁਰੂ ਇਹਨਾਂ ਤੋਂ ਵੀ ਸੇਵਾ ਲੈ ਰਹੇ ਨੇ। ਸਾਰੇ ਹੀ ਆਏ ਹੋਏ ਵਿਦੇਸ਼ਾਂ ਤੋਂ ਅਤੇ ਸਾਰੇ ਹੋਏ ਨਗਰ ਨਿਵਾਸੀ ਸੰਗਤਾਂ ਦਾ ਵੀ ਧੰਨਵਾਦ ਹੈ, ਕੋਟਾਨ ਸ਼ੁਕਰਾਨਾ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀ। ਹੋਈਆਂ ਭੁੱਲਾਂ ਦੀ ਖਿਮਾ, ਸਤਿਗੁਰੂ ਆਪ ਵਿੱਚ ਵਰਤ ਕਰਕੇ ਸਾਰੇ ਕਾਰਜ ਕਰਵਾਉਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਗਾਂਧਰਾ, ਤਹਿਸੀਲ ਨਕੋਦਰ ਪਹੁੰਚੇ ਹੋਏ ਹਾਂ, ਜਿੱਥੇ ਕਿ ਪਿੰਡ ਦੇ ਨਗਰ ਸਮੂਹ ਅਤੇ ਬਾਹਰਲੇ ਵਿਦੇਸ਼ਾਂ ਦੀ ਜਿਹੜੀ ਸੰਗਤ ਹੈ, ਉਹਨਾਂ ਵੱਲੋਂ ਕ ਦਸਤਾਰ ਆਏ ਸਾਲ ਦਸਤਾਰਾਂ ਦੇ ਮੁਕਾਬਲੇ ਕਰਾਏ ਜਾਂਦੇ ਨੇ ਅਤੇ ਇਸ ਸਾਲ ਵੀ ਦਸਤਾਰਾਂ ਦੇ ਮੁਕਾਬਲੇ ਕਰਾਏ ਜਾ ਰਹੇ ਨੇ ਅਤੇ ਅਸੀਂ ਇੱਥੇ ਜੱਜਮੈਂਟ ਕਰਨ ਆਏ ਹਾਂ ਅਤੇ ਇੱਥੇ ਦੇ ਗ੍ਰੰਥੀ ਸਿੰਘ ਜਿਹੜੇ ਆ ਬਾਬਾ ਜੀ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦੀ ਦੇਖ ਰੇਖ 'ਚ ਇਹ ਸਾਰਾ ਹੋ ਰਿਹਾ ਪ੍ਰੋਗਰਾਮ ਅਤੇ ਇਹਨਾਂ ਵੱਲੋਂ ਬੱਚਿਆਂ ਨੂੰ ਦਸਤਾਰਾਂ ਸਿਖਾਈਆਂ ਜਾਂਦੀਆਂ, ਗੁਰਬਾਣੀ ਨਾਲ ਜੋੜਿਆ ਜਾਂਦਾ, ਕੀਰਤਨ ਨਾਲ ਜੋੜਿਆ ਜਾਂਦਾ। ਇਹ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਅਤੇ ਸਾਨੂੰ ਵੀ ਇਹਨਾਂ ਨੇ ਸੇਵਾ ਦਾ ਮੌਕਾ ਇਸ ਵਾਰ ਦਿੱਤਾ ਕਿ ਅਸੀਂ ਪੱਗਾਂ ਦੀ ਇੱਥੇ ਜੱਜਮੈਂਟ ਕਰੀਏ ਅਤੇ ਹੁਣ ਅਸੀਂ ਇਹ ਮੁਕਾਬਲੇ ਸਟਾਰਟ ਕਰਾਉਣੇ ਨੇ। ਤਾਂ ਇਸ ਤੋਂ ਬਾਅਦ ਅਸੀਂ ਜਿਵੇਂ ਕਿ ਸਾਰੇ ਬੱਚੇ ਇਕੱਠੇ ਕਰਕੇ ਅਸੀਂ ਅਨਾਉਂਸਮੈਂਟ ਕਰਾਂਗੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਸਮਾਂ ਦਿੱਤਾ ਜਾਏਗਾ, ਜਿਵੇਂ ਕਿ ਛੇ ਤੋਂ ਸੱਤ ਮਿੰਟ ਦਾ ਜਾਂ ਛੋਟੇ ਬੱਚਿਆਂ ਨੂੰ ਦਸ ਮਿੰਟ ਦਾ ਦੇ ਦਾਂਗੇ। ਤਾਂ ਉਹਦੇ ਸਮੇਂ ਦੇ ਵਿੱਚ ਵਿੱਚ ਇਹ ਦਸਤਾਰਾਂ ਸਜਾਉਣਗੇ ਅਤੇ ਅਸੀਂ ਉਹਨਾਂ ਦੀ ਫਿਰ ਜੱਜਮੈਂਟ ਕਰਾਂਗੇ। ਤਾਂ ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਅਸੀਂ ਦ- ਦਿਖਾਵਾਂਗੇ ਕਿ ਇਹ ਬੱਚਿਆਂ ਦੀ ਪਰਫੋਰਮੈਂਸ, ਇਹਨਾਂ ਨੇ ਜਿਹੜੀਆਂ ਪੱਗਾਂ ਸੋਹਣੀਆਂ ਸੋਹਣੀਆਂ ਪੱਗਾਂ ਸਜਾਉਂਦੇ ਨੇ ਇਹ, ਅਤੇ ਉਸ ਤੋਂ ਬਾਅਦ ਤੁਹਾਡੇ ਨਾਲ ਰਿਜ਼ਲਟ ਅਨਾਉਂਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗਾ ਸਮਾਂ ਆ ਬਈ ਸਾਡੇ ਪਿੰਡ ਨਗਰ ਗਾਂਧਰਾ ਵਿੱਚ ਅਸੀਂ ਤੀਸਰਾ ਮੁਕਾਬਲਾ, ਤੀਸਰਾ ਦਸਤਾਰ ਮੁਕਾਬਲਾ ਕਰਾਉਣ ਜਾ ਰਹੇ ਹਾਂ। ਦੋ ਪਹਿਲਾਂ ਹੋ ਚੁੱਕੇ, ਅੱਜ ਤੀਸਰਾ, ਜਿਹਦੇ ਵਿੱਚ ਕਿ ਸਾਰੀ ਰੈਣ ਸਮਾਈ ਸਾਡੇ ਬਾਬਾ ਜੀ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਾਹਿਬ ਜੀ, ਇਹਨਾਂ ਦਾ ਬਹੁਤ ਦੇਣ ਆ। ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਮਨਵਿੰਦਰ ਸਿੰਘ ਜੀ ਇੰਗਲੈਂਡ ਤੋਂ, ਇਹ ਬਹੁਤ ਵੱਡਾ ਯੋਗਦਾਨ ਜਿਹੜਾ ਕਿ ਸ਼ਬਦਾਂ 'ਚ ਕਿਹਾ ਹੀ ਨਹੀਂ ਜਾ ਸਕਦਾ, ਉਹ ਕਰਦੇ ਆ। ਨਾਲ ਹੀ ਸਾਡੇ ਚਾਚਾ ਯਾਦਵਿੰਦਰ ਸਿੰਘ ਇੰਗਲੈਂਡ ਤੋਂ, ਇਹ ਉਹਨਾਂ ਦੇ ਨਾਲ ਭਾਈ ਸਾਹਿਬ ਜਿਹੜੇ ਇਸ ਮੁਕਾਬਲੇ ਦੀ ਜੱਜਿਸ ਕਰਨ ਆਏ ਆ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਮੈਂ ਉਹਨਾਂ ਦਾ ਵੀ ਸਾਡੇ ਨਗਰ ਆਉਣ 'ਤੇ ਮੈਂ ਜੀ ਆਇਆਂ ਕਹਿੰਦਾ। ਇਹਨਾਂ ਦੇ ਨਾਮ ਸਰਦਾਰ ਸਰਦਾਰ ਸ਼ਮਸ਼ੇਰ ਸਿੰਘ, ਸਰਦਾਰ ਹਰਕਮਲ ਸਿੰਘ, ਸਰਦਾਰ ਸੁਖਵਿੰਦਰ ਸਿੰਘ।
ਸ਼ਮਸ਼ੇਰ ਸਿੰਘ।
ਮੈਂ ਸਮੁੱਚੇ ਨਗਰ ਵੱਲੋਂ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੁੱਚੇ ਐਨ ਆਰ I ਵੱਲੋਂ ਇਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ। ਜਿੰਨੇ ਵੀ ਦਸਤਾਰ ਮੁਕਾਬਲਾ ਵਿੱਚ ਬੱਚੇ ਭਾਗ ਲੈਣ ਆਏ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਅਤੇ ਗੁਰੂ ਘਰ ਤੋਂ ਇਹ ਆਸ ਕਰਦੇ ਹਾਂ ਬਾਬਾ ਜੀ ਤੋਂ ਕਿ ਸਾਰਾ ਪ੍ਰੋਗਰਾਮ ਬਹੁਤ ਵਧੀਆ ਨਿ- ਨਿਪਟੇ ਚੜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਾ ਦੇਖਣਾ ਵੀ ਸਾਰੇ ਪਾਸੋਂ ਪੂਰਾ ਹੋਊਗਾ ਤਾਂ ਉਹ ਤੁਹਾਡੇ ਆ ਹਨਾ। ਬਾਕੀ ਬਾਬਾ ਜੀ ਨਾਲ ਗੱਲ ਤੁਹਾਨੂੰ ਦੱਸ ਦਿੰਦੇ। ਤੁਸੀਂ ਜੱਜਮੈਂਟ ਦੋ ਹਜ਼ਾਰ
ਸਮਾਂ ਦਸ ਮਿੰਟ ਦਾ ਲੈਣਾ ਹੈ। ਦਸ ਮਿੰਟ ਦਾ ਸਮਾਂ ਹੋਏਗਾ ਤੁਹਾਡੇ ਕੋਲ। ਬੇਸ ਤੁਸੀਂ ਆਪਣਾ ਬੰਨ ਲਓ ਪਹਿਲਾਂ। ਬੇਸ ਤੋਂ ਬਾਅਦ ਜਿਹੜਾ ਆਪਾਂ ਉੱਤੇ ਸਜਾਉਣਾ ਦੁਬਾਰਾ, ਉਹਦਾ ਸਮਾਂ ਤੁਹਾਨੂੰ ਦਸ ਮਿੰਟ ਦਾ। ਔਰ ਦਸ ਮਿੰਟ ਤੋਂ ਬਾਅਦ ਅਸੀਂ ਜਦੋਂ ਤੁਹਾਡਾ ਸਮਾਂ ਪੂਰਾ ਹੋ ਗਿਆ।
ਨਹੀਂ ਸੀ ਜਾਂ ਸਾਡਾ ਸ਼ੀਸ਼ਾ ਹਿੱਲ ਗਿਆ। ਇਹ ਪਹਿਲਾਂ ਤੁਸੀਂ ਹੁਣ ਪ੍ਰਬੰਧ ਕਰ ਲੈਣਾ ਜਿਹੜੇ ਤੁਹਾਨੂੰ ਦੋ ਚਾਰ ਮਿੰਟ ਦਿੱਤੇ ਗਏ ਆ। ਜੱਜ ਸਾਹਿਬਾਨਾਂ ਨੇ ਇੱਕ ਗੱਲ ਬੜੀ ਜ਼ਰੂਰੀ ਹੋਊਗਾ ਵੀ ਜੇ ਕਿਸੇ ਨੇ ਪੰਜ ਮਿੰਟ ਵਿੱਚ ਦਸਤਾਰ ਸਜਾ ਲਈ, ਉਹਨੂੰ ਸ਼ਾਇਦ ਪਹਿਲ ਦਿੱਤੀ ਜਾਊਗੀ। ਟਾਈਮ ਦਸ ਮਿੰਟ ਸਾਰੇ ਲਈ ਬਰਾਬਰ ਆ। ਮੇਨ ਤੁਹਾਡੀ ਚੀਜ਼ ਆਉਣੀ ਹੈ, ਤੁਸੀਂ ਇੱਕ ਦੂਜੇ ਦੇ ਵਿੱਚ ਨਹੀਂ ਆਉਣਾ। ਇੱਕ ਦੂਜੇ ਤੋਂ ਥੋੜੀ ਦੂਰੀ ਬਣਾ ਕੇ ਬੈਠੋ। ਹਾਂਜੀ, ਇੱਕ ਦੂਜੇ ਤੋਂ ਥੋੜੀ ਦੂਰੀ ਬਣਾ ਲਓ। ਤੁਸੀਂ ਜਦੋਂ ਲੜ ਲਾਉਣੇ ਆ, ਦਸਤਾਰ ਸਜਾਉਣੀ ਆ, ਤੁਹਾਡੇ ਹੱਥ ਇੱਕ ਦੂਜੇ ਦੇ ਵਿੱਚ ਵੱਜਣੇ ਆ।
ਜਿਹੜੇ ਵੀ ਸਟੂਡੈਂਟ ਨੇ ਦਸਤਾਰ ਸਜਾ ਲਈ, ਉਹ ਆਪਣੀ ਜਗ੍ਹਾ ਤੇ ਬੈਠੇ ਰਹੇ। ਜਦੋਂ ਅਸੀਂ ਕਵਾਂਗੇ, ਉਸ ਤੋਂ ਬਾਅਦ ਟੋਕਨ ਵਿਖਾਇਓ, ਅਸੀਂ ਆਪੇ ਤੁਹਾਨੂੰ ਬੁਲਾਵਾਂਗੇ।
ਪ੍ਰਿਥੀ ਰਾਜ ਸਿੰਘ ਮਹਿਮਾ ਮਹਿਮਾ ਵੀ ਪੱਕੇ ਰਾਮਪੁਰ ਜਗੀਰ, ਪਵਨਪ੍ਰੀਤ ਸਿੰਘ ਮਹਿਮਾ ਪਿੰਡ ਤੋਂ ਆਏ, ਸੁਖਬੀਰ ਸਿੰਘ ਇਹ ਵੀ ਮਹਿਮਾ ਤੋਂ ਆਏ, ਕਰਨਵੀਰ ਸਿੰਘ ਗਾਂਧਰਾ ਅਤੇ ਵਿਕਰਮ ਸਿੰਘ ਗਾਂਧਰਾ ਆਪਣਾ ਸਨਮਾਨ ਲੈ ਲੈਣ।
ਇਕੱਠੇ ਹੋ ਜਾਓ, ਇਕੱਠੇ ਕਰਾ ਲਓ, ਇਕੱਠੇ ਕਰਾ ਲਓ, ਫੋਟੋ ਕਰਾ ਲਓ ਜੀ। ਇੱਧਰ ਦੇਖਿਓ ਥੋੜਾ, ਅੰਕਲ ਨੂੰ ਗਾਂਹ ਕਰਿਓ, ਗਾਂਹ ਜੀ। ਬਸ ਇੱਕ ਮਿੰਟ।
ਤੁਹਾਨੂੰ ਲੱਗਦਾ ਵੀ ਸਾਡਾ ਨਾਮ ਵਿੱਚ ਨਹੀਂ ਬੋਲਿਆ ਗਿਆ ਜੀ। ਵਾਹਿਗੁਰੂ। ਤੇ ਲੋਹੀਆਂ ਤੋਂ ਸਿੰਘ ਆ, ਮੈਂ ਧਿਆਨ ਕਈ ਵਾਰੀ ਕਈ ਪਾਸੇ ਹੋਣ ਕਰਕੇ ਮੈਂ ਭਾਈ ਜਸਕਰਨ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਲੋਹੀਆਂ ਦੇ ਵਿੱਚ, ਠੀਕ ਆ, ਸਾਡਾ ਟਾਕਰਾ ਵੀ ਕੁਦਰਤੀ ਮਿਲਾਪ ਦੋ ਦਿਨ ਪਹਿਲਾਂ ਹੀ ਹੋਇਆ ਤੇ ਦੋ ਦਿਨ ਬੱਚਿਆਂ ਨੂੰ ਸਿਖਾਉਣ ਵਾਸਤੇ ਵੀ ਉਹ ਆਏ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਰਾਤ ਨੂੰ ਸਮਾਂ ਕੱਢਦੇ ਰਹੇ ਤੇ ਗੁਰੂ ਸਾਹਿਬ ਕਿਰਪਾ ਕਰਨ, ਆਪਣਾ ਇਹਦਾ ਪਿਆਰ ਕਿ ਆਪਣਾ ਆ ਕਰਕੇ ਸਨਮਾਨ ਲੈਣ। ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਵਿਚਰਦਿਆਂ ਹੋਇਆਂ ਅਤੇ ਇਹ ਸੇਵਾਵਾਂ ਨਿਭਾਉਂਦਿਆਂ ਹੋਇਆਂ ਪ੍ਰਬੰਧਕ ਜਨਾਂ ਤੋਂ ਆਪ ਜੀ ਨੇ ਜਿਹੜੀਆਂ ਜਿਹੜੀਆਂ ਸੇਵਾਵਾਂ ਬਖਸ਼ੀਆਂ, ਸੇਵਾਵਾਂ ਕਰਦਿਆਂ ਹੋਈਆਂ ਪ੍ਰਕਾਰੀ ਭੁੱਲਾਂ ਚੁੱਕਾਂ ਖਿਮਾ ਬਖਸ਼ਿਓ, ਅਗਾਂਹ ਤੋਂ ਸਮੱਤ ਬਖਸ਼ਿਓ, ਸੁਚੱਜੇ ਢੰਗ ਨਾਲ ਸੇਵਾ ਕਰਨ ਦੇ ਬਲ ਉਦਮ ਸਮਰੱਥਾ ਸੋਝੀ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਉਦਮ ਪ੍ਰੇਰਨਾ ਬਖਸ਼ਿਸ਼ ਕਰਕੇ ਆਪ ਜੀ ਦੇ ਸਦਾ ਚਰਨ ਪਰਸਦੇ ਰਹੀਏ, ਆਪ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਸਾਡੇ ਔਗਣਾਂ ਨੂੰ ਨਾ ਚਿਤਾਰਿਓ, ਖਿਨ ਖਿਨ ਭੁੱਲਣ ਹਾਰਾ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਤੋ ਪਾਇ ਸੁਆਮੀ, ਮਾਨਸ ਕੀ ਗਾਤੇ ਹੀ। ਸੱਚੇ ਪਾਤਸ਼ਾਹ ਗਰੀਬ ਨਵਾਜ਼ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਕੇ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਕੇ ਚੜ੍ਹਦੀ ਕਲਾ ਬਖਸ਼ਿਓ। ਦਰੋ ਕਰੋ ਸਿੱਖੀ ਨਾਮਦਾਨ ਚਰਨਾਂ ਦਾ ਪਿਆਰ ਆਸਰਾ, ਪਰਿਵਾਰਾਂ ਦੇ ਵਿੱਚ ਆਨੰਦ ਮੰਗਲ ਖੁਸ਼ੀਆਂ ਖੇੜੇ, ਦੇਸ਼ ਦੇ ਪ੍ਰਦੇਸ਼ ਵਿੱਚ ਆਪਣੇ ਬੱਚਿਆਂ ਦੇ ਸਦਾ ਅੰਗ ਸੰਗ ਸਹਾਈ ਹੋਵਣਾ। ਕਰੋ ਆਪ ਸਤਿਗੁਰੂ ਗਰੀਬ ਨਿਵਾਜ ਕਿਰਪਾ ਜੀ। ਪਾਵਨ ਹੁਕਮਨਾਮੇ ਬਖਸ਼ੋ ਕਰਤਾਰਥ ਕਰੋ ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ। ਸਭ ਸਿੱਖਨ ਕੋ ਹੁਕਮ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਸਾਗੀ, ਸੋ ਪ੍ਰਭ ਕੋ ਮਿਲ ਦੋਸ ਹੈ। ਹਰ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਸਾਗੀ, ਸੋ ਪ੍ਰਭ ਕੋ ਮਿਲ ਦੋਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਲੰਗਰਾਂ ਦੇ ਵਿੱਚ ਸਵੇਰ ਤੋਂ ਹੀ, ਕੱਲ ਰਾਤੀ ਵੀ ਸੇਵਾ ਕਰਕੇ ਗਏ। ਸਾਰੀ ਜਿੰਨੇ ਸਾਡੇ ਪ੍ਰਬੰਧਕ ਕਮੇਟੀ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੇ ਕਾਰਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹੁੰਦੇ ਹਨ। ਗੁਰੂ ਸਾਹਿਬ ਕਿਰਪਾ ਕਰਨ। ਬਹੁਤ ਵਿਰਲਾ, ਮੈਂ ਆਪਣੇ ਵੱਲੋਂ ਹੀ ਗੱਲ ਕਹਿਣਾ, ਕੋਈ ਵੀ ਮੈਨੂੰ ਪੁੱਛਦਾ ਵੀ ਇਹ ਕਾਰਜ ਕਿੱਦਾਂ ਕਰਦੇ ਜਾਂ ਕਿੱਦਾਂ ਕਰਾਉਣ ਵਾਲਾ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਹਨ, ਪਰ ਮਨ ਮਿਲੇ ਤੁਹਾਡੀ ਇੱਕ ਦੂਜੇ ਦੇ ਨਾਲ ਬੜੀ ਹਰ ਚੀਜ਼ ਦੇ ਨਾਲ ਕਦੇ ਵੀ ਕਿਸੇ ਨੇ ਇੱਕ ਦੂਜੇ ਨੂੰ ਟੋਕਿਆ ਨਹੀਂ ਜਾਂਦਾ। ਇਹ ਬੜੀ ਵੱਡੀ ਗੱਲ ਨਹੀਂ ਤਾਂ ਆਮ ਪਿੰਡਾਂ ਵਿੱਚ ਇਹ ਪ੍ਰੋਬਲਮਸ ਹਨ, ਇਹ ਦਿੱਕਤਾਂ ਆਉਂਦੀਆਂ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿੰਨਾ ਵੀ ਸਮਾਂ ਗੁਰੂ ਸਾਹਿਬ ਜੀ ਨੇ ਸਮਾਂ ਇੱਥੇ ਦੇਣਾ ਹੈ, ਇਦਾਂ ਹੀ ਕਿਰਪਾ ਕਰਕੇ ਅਸੀਂ ਰਲ ਮਿਲ ਕਰਕੇ, ਸੱਚੇ ਪਾਤਸ਼ਾਹ ਸਾਡਾ ਇੱਕ ਪਿਤਾ, ਅਸੀਂ ਉਹਦੇ ਸਾਰੇ ਬੱਚੇ ਹਾਂ, ਸੇਵਾ ਸਮਝ ਕੇ ਯਤਨ ਕਰਦੇ ਹਾਂ ਅਸੀਂ ਇਹ ਸੇਵਾਵਾਂ ਕਰ ਸਕੀਏ। ਸਾਰੇ ਹੀ ਪ੍ਰਬੰਧਕ ਜਨਾਂ ਦਾ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਰਿਆਂ ਨੇ ਜੋ ਗੁਰੂ ਸਾਹਿਬ ਜੀ ਦੇ ਭੈ ਹੇਠ ਜੋ ਗੁਰੂ ਸਾਹਿਬ ਸਿਧਾਂਤ ਦੱਸਦੇ ਆ, ਰਾਹ ਦੱਸਦੇ ਆ, ਉਹਦੇ ਤੇ ਚੱਲਣ ਦਾ ਯਤਨ ਕਰਕੇ ਇੱਥੇ ਸੇਵਾਵਾਂ ਲੈ ਰਹੇ ਨੇ ਸਾਡੇ ਸਰਦਾਰ ਮਨਵਿੰਦਰ ਸਿੰਘ ਜੀ। ਸੋ ਸ਼ਬਦਾਂ ਦੇ ਨਾਲ ਨਹੀਂ, ਗੁਰੂ ਸਾਹਿਬ ਆਪ ਹੀ ਜਾਣਦੇ ਹਨ, ਬੋਲਿਆ ਸਭ ਕੀ ਜਾਣਦਾ, ਉਹਨਾਂ ਤੋਂ ਬੇਅੰਤ ਸੇਵਾਵਾਂ ਆਪ ਕਿਰਪਾ ਕਰਕੇ ਲੈ ਰਹੇ ਨੇ। ਮਾਇਆ ਗੁਰੂ ਸਾਹਿਬ ਜੀ ਨੇ ਬਹੁਤਿਆਂ ਨੂੰ ਦਿੱਤੀ, ਪਰ ਸੱਚੇ ਪਾਤਸ਼ਾਹ ਜੋ ਕਿਰਪਾ ਕਰਕੇ ਚੰਗੇ ਪਾਸੇ ਲਵਾ ਲੈਂਦੇ ਆ, ਇਹ ਗੁਰੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਕੋਟਾਨ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।